ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾਂ ਕੱਲੀ, ਇਸ ਕਹਾਵਤ ਨੂੰ ਸੱਚ ਸਾਬਤ ਕਰਦਿਆਂ ਪੰਜਾਬ ਕਿਸਾਨ ਜਥੇਬੰਦੀਆਂ ਤੇ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਦਾ ਮਿਲਿਆ ਮਿਲ ਕੇ ਬਣਿਆ ਐਸ.ਕੇ.ਐਮ, ਉਹਦਾ ਦੂਜਾ ਵਫਦ ਵੀ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਿਆ। ਪਹਿਲਾਂ ਐਸ.ਕੇ.ਐਮ ਆਪਣੇ ਆਪ ਨੂੰ ਗੈਰ ਰਾਜਨੀਤਿਕ ਦੱਸਣ ਵਾਲਾ, ਪੰਧੇਰ ਹੋਰੀ ਤੇ ਡੱਲੇਵਾਲ ਹੋਰੀ, ਉਹਨਾਂ ਦਾ ਇੱਕ ਵਫਦ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਉਂਦਾ, ਤੇ ਹੁਣ ਐਸ.ਕੇ.ਐਮ ਜਿਹਨੂੰ ਰਾਜਨੀਤਿਕ ਨਾਂ ਦਿੱਤਾ ਗਿਆ, ਜਿਹਦੇ ਵਿੱਚ ਹਨਨ ਮੁੱਲਾ ਹੋਰੀ, ਬਲਬੀਰ ਸਿੰਘ ਰਾਜੇਵਾਲ ਹੋਰੀ, ਡਾਕਟਰ ਦਰਸ਼ਨਪਾਲ ਹੋਰੀ, ਇਹ ਇੱਕ ਸਾਰਾ ਵਫਦ ਹੈ ਨਾ। ਵੈਸੇ ਟਿਕੈਤ ਨੇ ਵੀ ਜਾਣਾ ਸੀ, ਉਹਦਾ ਵੀ ਨਾਂ ਸੀ, ਪਤਾ ਨਹੀਂ ਟਿਕੈਤ ਕਹਿੰਦੇ ਪਹੁੰਚ ਨਹੀਂ ਸਕੇ ਜਾਂ ਕੀ ਹੋਇਆ। ਇਹ ਵਫਦ ਵੀ ਸੰਸਦ ਵਿੱਚ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਇਆ। ਚਲੋ, ਮੁਲਾਕਾਤ ਕਰਨੀ ਕੋਈ ਮਾੜੀ ਗੱਲ ਨਹੀਂ, ਵਿਰੋਧੀ ਧਿਰ ਦਾ ਲੀਡਰ ਹੈ ਤੇ ਅੱਜ ਕੱਲ੍ਹ ਲੋਕਾਂ ਦੇ ਮੁੱਦੇ ਚੁੱਕਦਾ, ਤੇ ਜੇ ਉਹਦੇ ਰਾਹੀਂ ਆਵਾਜ਼ ਚੁੱਕੀ ਜਾਂਦੀ ਹੈ ਤਾਂ ਠੀਕ ਹੈ। ਵੈਸੇ ਇੱਕ ਘੰਟਾ ਕਹਿੰਦੇ ਕਿਸਾਨ ਆਗੂਆਂ ਨੂੰ ਸੁਣਿਆ ਉਹਨਾਂ ਨੇ। ਸੁਣਨ ਤੋਂ ਬਾਅਦ ਉਹਨੇ ਜੈਰਾਮ ਰਮੇਸ਼ ਉਹਨਾਂ ਦੀ ਡਿਊਟੀ ਲਾਈ ਆ ਕਿ ਤੁਸੀਂ ਭਾਈ ਇੱਕ ਕਮੇਟੀ ਬਣਾਓ, ਕਮੇਟੀ ਇੱਕ ਬਿੱਲ ਤਿਆਰ ਕਰੇ। ਐਮਐਸਪੀ ਤੇ ਕਾਨੂੰਨੀ ਖਰੀਦ ਦੀ ਗਰੰਟੀ ਉੱਤੇ ਰਾਹੁਲ ਗਾਂਧੀ ਭਾਰਤ ਦੀ ਸੰਸਦ 'ਚ ਇੱਕ ਪ੍ਰਾਈਵੇਟ ਬਿੱਲ ਲਿਆਉਣਗੇ, ਤੇ ਉਹ ਪ੍ਰਾਈਵੇਟ ਬਿੱਲ ਅਗਲੇ ਸਰਦ ਰੁੱਤ ਇਜਲਾਸ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਉਹ ਬਿੱਲ ਨੂੰ ਤਿਆਰ ਕਰਨ ਦੀ ਜ਼ਿੰਮੇਵਾਰੀ ਕਹਿੰਦੇ ਜੈਰਾਮ ਰਮੇਸ਼ ਨੂੰ ਦੇ ਦਿੱਤੀ ਹੈ। ਵੈਸੇ ਜੋਗਿੰਦਰ ਯਾਦਵ ਵੀ ਇਸ ਮੀਟਿੰਗ 'ਚ ਹਾਜ਼ਰ ਸੀ। ਤੇ ਕਹਿੰਦੇ ਜੀ ਪੂਰੀ ਵਿਚਾਰ ਚਰਚਾ ਤੋਂ ਬਾਅਦ ਰਾਹੁਲ ਗਾਂਧੀ ਕਹਿੰਦਾ ਕਿ ਕਾਨੂੰਨੀ ਤੌਰ ਤੇ ਖਰੀਦ ਦੀ ਗਰੰਟੀ ਦੀ ਲੜਾਈ ਮੈਂ ਲੜੂੰਗਾ। ਜੇ ਇੰਨਾ ਹੀ ਫਿਕਰ ਕਿਸਾਨਾਂ ਦਾ ਕਾਂਗਰਸ ਨੇ ਸੱਤਾ 'ਚ ਰਹਿੰਦਿਆਂ ਕੀਤਾ ਹੁੰਦਾ ਤਾਂ ਅੱਜ ਇਹ ਦਿਨ ਦੇਖਣੇ ਨਾ ਪੈਂਦੇ। ਤੇ ਜੇ ਇੰਨਾ ਕੁ ਫਿਕਰ ਹੁਣ ਜਿੰਨਾ ਰਾਹੁਲ ਗਾਂਧੀ ਹੁਣ ਦਿਖਾ ਰਹੇ ਨੇ, ਜਾਂ ਇੰਨਾ ਕੁ ਸੱਤਾਧਾਰੀ ਧਿਰ ਭਾਜਪਾ ਦਿਖਾ ਦੇਵੇ ਜਾਂ ਖੁਦ ਨਰਿੰਦਰ ਮੋਦੀ ਬੈਠ ਕੇ ਮਸਲੇ ਸੁਣ ਲੈਣ, ਤਾਂ ਸ਼ਾਇਦ ਛੇਤੀ ਹੱਲ ਹੋ ਜਾਣ। ਰਾਜਨੀਤੀ ਹੈ, ਵਿਰੋਧੀ ਧਿਰਾਂ ਨੂੰ ਹਮੇਸ਼ਾ ਲੋਕਾਂ ਦੇ ਮੁੱਦੇ ਯਾਦ ਆਉਂਦੇ ਨੇ ਤੇ ਸੱਤਾ 'ਚ ਆਉਣ ਤੋਂ ਬਾਅਦ ਲੋਕ ਭੁੱਲ ਜਾਂਦੇ ਨੇ। ਚਲੋ ਦੇਖਦੇ ਹਾਂ ਕਿ ਇਹ ਵਰਤਾਰਾ ਕਿੱਧਰ ਨੂੰ ਜਾਂਦਾ। ਰਾਹੁਲ ਗਾਂਧੀ ਨਾਲ ਮੁਲਾਕਾਤ ਲਗਾਤਾਰ ਕਿਸਾਨ ਜਥੇਬੰਦੀਆਂ ਕਰ ਰਹੀਆਂ। ਸੋ ਤਾਂ ਹੀ ਮੈਂ ਕਿਹਾ ਕਿ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾਂ ਕੱਲੀ, ਪਹਿਲਾਂ ਇੱਕ ਦਲ ਕਰਕੇ ਆਇਆ, ਹੁਣ ਦੂਆ ਸਹੀ। ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾਂ ਕੱਲੀ, ਇਸ ਕਹਾਵਤ ਨੂੰ ਸੱਚ ਸਾਬਤ ਕਰਦਿਆਂ ਪੰਜਾਬ ਕਿਸਾਨ ਜਥੇਬੰਦੀਆਂ ਤੇ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਦਾ ਮਿਲਿਆ ਮਿਲ ਕੇ ਬਣਿਆ ਐਸ.ਕੇ.ਐਮ, ਉਹਦਾ ਦੂਜਾ ਵਫਦ ਵੀ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਿਆ। ਪਹਿਲਾਂ ਐਸ.ਕੇ.ਐਮ ਆਪਣੇ ਆਪ ਨੂੰ ਗੈਰ ਰਾਜਨੀਤਿਕ ਦੱਸਣ ਵਾਲਾ, ਪੰਧੇਰ ਹੋਰੀ ਤੇ ਡੱਲੇਵਾਲ ਹੋਰੀ, ਉਹਨਾਂ ਦਾ ਇੱਕ ਵਫਦ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਉਂਦਾ, ਤੇ ਹੁਣ ਐਸ.ਕੇ.ਐਮ ਜਿਹਨੂੰ ਰਾਜਨੀਤਿਕ ਨਾਂ ਦਿੱਤਾ ਗਿਆ, ਜਿਹਦੇ ਵਿੱਚ ਹਨਨ ਮੁੱਲਾ ਹੋਰੀ, ਬਲਬੀਰ ਸਿੰਘ ਰਾਜੇਵਾਲ ਹੋਰੀ, ਡਾਕਟਰ ਦਰਸ਼ਨਪਾਲ ਹੋਰੀ, ਇਹ ਇੱਕ ਸਾਰਾ ਵਫਦ ਹੈ ਨਾ। ਵੈਸੇ ਟਿਕੈਤ ਨੇ ਵੀ ਜਾਣਾ ਸੀ, ਉਹਦਾ ਵੀ ਨਾਂ ਸੀ, ਪਤਾ ਨਹੀਂ ਟਿਕੈਤ ਕਹਿੰਦੇ ਪਹੁੰਚ ਨਹੀਂ ਸਕੇ ਜਾਂ ਕੀ ਹੋਇਆ। ਇਹ ਵਫਦ ਵੀ ਸੰਸਦ ਵਿੱਚ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਇਆ। ਚਲੋ, ਮੁਲਾਕਾਤ ਕਰਨੀ ਕੋਈ ਮਾੜੀ ਗੱਲ ਨਹੀਂ, ਵਿਰੋਧੀ ਧਿਰ ਦਾ ਲੀਡਰ ਹੈ ਤੇ ਅੱਜ ਕੱਲ੍ਹ ਲੋਕਾਂ ਦੇ ਮੁੱਦੇ ਚੁੱਕਦਾ, ਤੇ ਜੇ ਉਹਦੇ ਰਾਹੀਂ ਆਵਾਜ਼ ਚੁੱਕੀ ਜਾਂਦੀ ਹੈ ਤਾਂ ਠੀਕ ਹੈ। ਵੈਸੇ ਇੱਕ ਘੰਟਾ ਕਹਿੰਦੇ ਕਿਸਾਨ ਆਗੂਆਂ ਨੂੰ ਸੁਣਿਆ ਉਹਨਾਂ ਨੇ। ਸੁਣਨ ਤੋਂ ਬਾਅਦ ਉਹਨੇ ਜੈਰਾਮ ਰਮੇਸ਼ ਉਹਨਾਂ ਦੀ ਡਿਊਟੀ ਲਾਈ ਆ ਕਿ ਤੁਸੀਂ ਭਾਈ ਇੱਕ ਕਮੇਟੀ ਬਣਾਓ, ਕਮੇਟੀ ਇੱਕ ਬਿੱਲ ਤਿਆਰ ਕਰੇ। ਐਮਐਸਪੀ ਤੇ ਕਾਨੂੰਨੀ ਖਰੀਦ ਦੀ ਗਰੰਟੀ ਉੱਤੇ ਰਾਹੁਲ ਗਾਂਧੀ ਭਾਰਤ ਦੀ ਸੰਸਦ 'ਚ ਇੱਕ ਪ੍ਰਾਈਵੇਟ ਬਿੱਲ ਲਿਆਉਣਗੇ, ਤੇ ਉਹ ਪ੍ਰਾਈਵੇਟ ਬਿੱਲ ਅਗਲੇ ਸਰਦ ਰੁੱਤ ਇਜਲਾਸ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਉਹ ਬਿੱਲ ਨੂੰ ਤਿਆਰ ਕਰਨ ਦੀ ਜ਼ਿੰਮੇਵਾਰੀ ਕਹਿੰਦੇ ਜੈਰਾਮ ਰਮੇਸ਼ ਨੂੰ ਦੇ ਦਿੱਤੀ ਹੈ। ਵੈਸੇ ਜੋਗਿੰਦਰ ਯਾਦਵ ਵੀ ਇਸ ਮੀਟਿੰਗ 'ਚ ਹਾਜ਼ਰ ਸੀ।
ਤੇ ਕਹਿੰਦੇ ਜੀ ਪੂਰੀ ਵਿਚਾਰ ਚਰਚਾ ਤੋਂ ਬਾਅਦ ਰਾਹੁਲ ਗਾਂਧੀ ਕਹਿੰਦਾ ਕਿ ਕਾਨੂੰਨੀ ਤੌਰ ਤੇ ਖਰੀਦ ਦੀ ਗਰੰਟੀ ਦੀ ਲੜਾਈ ਮੈਂ ਲੜੂੰਗਾ। ਜੇ ਇੰਨਾ ਹੀ ਫਿਕਰ ਕਿਸਾਨਾਂ ਦਾ ਕਾਂਗਰਸ ਨੇ ਸੱਤਾ 'ਚ ਰਹਿੰਦਿਆਂ ਕੀਤਾ ਹੁੰਦਾ ਤਾਂ ਅੱਜ ਇਹ ਦਿਨ ਦੇਖਣੇ ਨਾ ਪੈਂਦੇ। ਤੇ ਜੇ ਇੰਨਾ ਕੁ ਫਿਕਰ ਹੁਣ ਜਿੰਨਾ ਰਾਹੁਲ ਗਾਂਧੀ ਹੁਣ ਦਿਖਾ ਰਹੇ ਨੇ, ਜੇ ਇੰਨਾ ਕੁ ਸੱਤਾਧਾਰੀ ਧਿਰ ਭਾਜਪਾ ਦਿਖਾ ਦੇਵੇ ਜਾਂ ਖੁਦ ਨਰਿੰਦਰ ਮੋਦੀ ਬੈਠ ਕੇ ਮਸਲੇ ਸੁਣ ਲੈਣ, ਤਾਂ ਸ਼ਾਇਦ ਛੇਤੀ ਹੱਲ ਹੋ ਜਾਣ। ਰਾਜਨੀਤੀ ਹੈ, ਵਿਰੋਧੀ ਧਿਰਾਂ ਨੂੰ ਹਮੇਸ਼ਾ ਲੋਕਾਂ ਦੇ ਮੁੱਦੇ ਯਾਦ ਆਉਂਦੇ ਨੇ ਤੇ ਸੱਤਾ 'ਚ ਆਉਣ ਤੋਂ ਬਾਅਦ ਲੋਕ ਭੁੱਲ ਜਾਂਦੇ ਨੇ। ਚਲੋ ਦੇਖਦੇ ਹਾਂ ਕਿ ਇਹ ਵਰਤਾਰਾ ਕਿੱਧਰ ਨੂੰ ਜਾਂਦਾ। ਰਾਹੁਲ ਗਾਂਧੀ ਨਾਲ ਮੁਲਾਕਾਤ ਲਗਾਤਾਰ ਕਿਸਾਨ ਜਥੇਬੰਦੀਆਂ ਕਰ ਰਹੀਆਂ। ਸੋ ਤਾਂ ਹੀ ਮੈਂ ਕਿਹਾ ਕਿ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾਂ ਕੱਲੀ, ਪਹਿਲਾਂ ਇੱਕ ਦਲ ਕਰਕੇ ਆਇਆ, ਹੁਣ ਦੂਆ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।